ਚੋਰ ਦਾ ਪੁੱਤੋ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ ਹਾਏ।
ਹਾਂਜੀ, ਕੀ
ਮਸਲਾ ਇੱਥੇ ਪਾਣੀ ਦਾ? ਇਹ ਬਹੁਤ ਪਾਣੀ ਖਰਾਬ ਆਉਣ ਡਿਆ। ਕਿੰਨੇ ਦਿਨ, ਹਫ਼ਤਾ ਹੋ ਗਿਆ ਇੱਥੇ ਪਾਣੀ ਨਾ ਆਏ ਨੂੰ। ਆ ਇੱਥੇ ਮੋਟਰ ਦੀਆਂ ਤਾਰਾਂ ਲੱਥੀਆਂ ਜੇ, ਕਨੈਕਸ਼ਨ ਕੱਟਿਆ ਵਾ। ਲੋਕ ਪਾਣੀ ਤੋਂ ਆ ਵੇਖੋ ਕਿੰਨੇ ਪਰੇਸ਼ਾਨ ਹੈ ਦੁਨੀਆ।
ਆ ਨਹੀਂ ਰਿਹਾ ਬਿਲਕੁਲ ਹੀ?
ਬਿਲਕੁਲ ਨਹੀਂ ਆ ਰਿਹਾ ਪਾਣੀ।
ਕਿੰਨੇ ਦਿਨ ਤੋਂ ਸਮੱਸਿਆ ਹੈ?
ਇਹ ਹਫ਼ਤੇ ਤੋਂ ਉੱਤੇ ਹੋ ਗਿਆ ਜੀ।
12 ਦਿਨ ਹੋ ਗਏ ਆ, ਆਹ ਮਹੱਲੇ ਦੇ ਵਿੱਚ ਪਾਣੀ ਨਹੀਂ ਆ ਰਿਹਾ। ਲੋਕੀ ਮੁੱਲ ਖਰੀਦ ਕੇ ਪਾਣੀ ਲਿਆ ਰਹੇ ਘਰਾਂ 'ਚ। ਲੋਕੀ ਮੁੱਲ ਖਰੀਦ ਕੇ ਪਾਣੀ ਲਿਆ ਰਹੇ ਆ। ਇੱਥੇ ਨਹੀਂ, ਬਲਕਿ ਮੈਂ ਵੇਖਿਆ ਪੈਰਸਟੋਨ ਦੇ ਵਿੱਚ ਗਿਆ, ਉੱਥੇ ਵੀ ਗੰਦਾ ਪਾਣੀ ਆ। ਬੜਾ ਸ਼ਿਵ ਕਲੋਨੀ ਐਰਾ ਵਗੈਰਾ ਉਹ ਲਾਈਨਾਂ ਦੇ ਲਾਗੇ ਗਿਆ, ਉੱਥੇ ਵੀ ਪਾਣੀ ਨਹੀਂ ਆ ਰਿਹਾ। ਕੱਲ ਮੰਤਰੀ ਪਰਸੋਂ ਆਇਆ, ਉਧਰ ਪਾਣੀ ਕਿੱਥੋਂ ਆ ਗਿਆ? ਅੱਜ ਫੇਰ ਨਹੀਂ ਪਾਣੀ ਆ ਰਿਹਾ। ਉੱਪਰ ਲੋਕਾਂ ਦੇ ਉੱਪਰ ਤੀਸਰੀ ਟੈਂਕੀ, ਤੀਸਰੇ ਮਹੱਲੇ ਤੇ ਚੜ ਗਿਆ, ਪਰ ਲੇਕਿਨ ਅੱਜ ਫੇਰ ਨਹੀਂ ਪਾਣੀ ਆ ਰਿਹਾ।
ਇਹ ਕਿਹੜਾ ਇਲਾਕਾ ਹੈ? ਕਿਹੜਾ ਇਲਾਕਾ ਇਹ ਵਾਲਾ ਜੀ?
ਸੁੰਦਰ ਨਗਰ, ਸਾਰੇ ਸੁੰਦਰ ਨਗਰ ਚ ਬਹੁਤ
ਪੂਰੇ ਸੁੰਦਰ ਨਗਰ ਦੇ ਇੱਕ ਬੂੰਦ ਪਾਣੀ ਦਾ ਨਹੀਂ ਆਉਂਦਾ।
ਇੱਕ ਪਾਣੀ ਨਹੀਂ ਮਿਲਣਾ ਇੱਥੋਂ।
ਕਿ ਪਾਣੀ ਕਿੱਥੋਂ ਲਿਆ ਰਹੇ ਤੁਸੀਂ?
ਪਾਣੀ ਦੂਸਰੀ ਵਾਰਡ ਤੋਂ ਜਾਂ ਸਾਹਮਣੇ ਫੈਕਟਰੀ ਓਂਕਾਰ ਆ, ਉਹਦੇ ਵਿੱਚੋਂ
ਮੁੱਲ ਲਿਆ ਰਹੇ।
ਹੋਰ ਕਿਸੇ ਵਾਰਡ 'ਤੇ ਜਾ ਕੇ ਤੇ ਪਾਣੀ ਲੋਕੀ ਮੋਟਰਸਾਈਕਲਾਂ ਤੇ, ਸਾਈਕਲਾਂ ਤੇ, ਰੇਹੜਿਆਂ ਤੇ ਲੱਦ ਲੱਦ ਕੇ ਲਿਆ ਰਹੇ ਆ।
ਹਸਪਤਾਲ ਦੇ ਵਿੱਚੋਂ ਲਿਆਈਦਾ, ਬਾਲਟੀਆਂ ਭਰ ਭਰ ਕੇ ਨਿਆਣਿਆਂ ਨੂੰ ਨਵਾਈਦਾ। ਕੋਈ ਉੱਧਰ ਨਿਕਲ ਜਾਈਦਾ, ਲੈ ਆਈਦਾ।
ਦੱਸੋ, ਕੀ ਸਮੱਸਿਆ ਹੈ ਜੀ ਤੁਹਾਡੇ ਇਲਾਕੇ ਦੀ? ਹਾਂਜੀ, ਦੱਸੋ ਕੀ ਸਮੱਸਿਆ, ਕੀ ਸਮੱਸਿਆ?
ਬਟਾਲਾ ਰੋਡ ਤੇ ਹਸਪਤਾਲ ਹੈ, ਉੱਥੋਂ ਪਾਣੀ ਜਾ ਕੇ ਲਿਆਉਂਦੇ ਆ ਸਾਰੇ ਬੋਤਲਾਂ ਭਰ ਭਰ ਕੇ, ਕੋਈ ਵਾਟਰ ਕੂਲਰ ਲਿਆਉਂਦਾ। ਮੇਰੇ ਬੇਟੇ ਨੂੰ 4-5 ਦਿਨ ਹੋ ਗਏ ਪਾਣੀ ਤੇ, 40 ਦਾ, 30 ਦਾ ਵਾਟਰ ਕੂਲਰ ਮੁੱਲ ਲਿਆਉਂਦੇ ਆ ਬੱਚਿਆਂ ਦਾ। ਮੁੱਲ ਲਿਆ ਲਿਆ ਕੇ ਪਾਣੀ ਪੀਣ ਡਏ ਸਾਰੇ।
ਬੱਚੇ ਬਿਮਾਰ ਪਏ ਹੋਏ।
ਪੇਟ ਖਰਾਬ ਹੋਏ ਨੇ, ਉਲਟੀਆਂ ਟੱਟੀਆਂ ਆਉਂਦੀਆਂ ਨੇ।
ਲੱਗੇ ਹੋਏ ਸਾਰਿਆਂ ਨੂੰ।
ਜੀ ਆਪ ਖਰਾਬ ਕਰਦੇ ਨੂੰ, ਇੰਨੀ ਛੇਤੀ ਖਰਾਬ ਨਹੀਂ ਹੁੰਦੀ ਆ। ਇਹ ਖੁਦ ਆਪ ਖਰਾਬ ਕਰਦੇ, ਵਿੱਚ ਪਾਣੀ ਪਾ ਦਿੰਦੇ, ਮੋਟਰ ਸਾੜ ਦਿੰਦੇ ਆ। ਆਪ ਖਰਾਬ ਕੀਤੀ ਆ। 2 ਮਹੀਨੇ ਪਾਣੀ ਨਹੀਂ ਚੱਲਦਾ, 2 ਮਹੀਨੇ ਪਾਣੀ ਨਹੀਂ ਚੱਲਦਾ ਤੇ ਫੇਰ ਖਰਾਬ ਹੋ ਜਾਂਦੀ ਆ।
ਇਲਾਕਾ ਵਾਸੀਆਂ ਦੇ ਹੱਕ।
ਗੱਲ ਇਸ ਤਰ੍ਹਾਂ ਵੀ ਬੀਬੀਆਂ ਕਲਪ ਰਹੀਆਂ, ਸਾਰਾ ਸਾਰਾ ਮਹੱਲਾ ਕਲਪ ਰਿਹਾ। ਸਾਨੂੰ ਪਾਣੀ ਦੀ ਪ੍ਰੋਬਲਮ ਆ, ਕਿਉਂਕਿ ਇਸ ਵੇਲੇ ਜਦੋਂ ਦੀ ਸਰਕਾਰ ਇਹ ਬਣੀ ਆ, ਸਾਰੇ ਬੰਨੇ ਪਾਣੀ ਦੀ ਪ੍ਰੋਬਲਮ ਆ। ਪਰ ਲੇਕਿਨ ਇੱਥੇ ਜਦੋਂ ਐਮਰਜੈਂਸੀ ਆਇਆ, ਉਸੇ ਵੇਲੇ ਇੱਥੇ ਅਫਸਰ ਆ ਜਾਂਦੇ ਹੁੰਦੇ ਸੀ। ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਈ ਕਿ ਪਾਣੀ ਦੀ ਕੋਈ ਤੰਗੀ ਹੋਵੇ, ਕਿਸੇ ਹੋਰ ਚੀਜ਼ ਦੀ ਤੰਗੀ ਹੋਵੇ। ਪਰ ਇਸ ਸਰਕਾਰ ਨੇ ਤਾਂ ਮੈਂ ਨਾ ਲੋਕਾਂ ਦੇ ਦਮ ਨਾਲ ਕਰਾਤਾ, ਬਹੁਤ ਮੰਦਾ ਹਾਲ ਆ। ਕਿਉਂਕਿ ਜੇ ਪਾਣੀ ਨਹੀਂ ਮਿਲਦਾ ਤੇ ਫਿਰ ਲੋਕੀ ਹੋਰ ਕੀ ਮੰਗਦਾ ਜੀ?
ਕੀ ਮੰਗ ਕੀ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਤਾਂ ਭੱਜੀ ਦੇ ਆ ਜੀ। ਦੇਖੋ, ਪਾਣੀ ਨਾ ਮਿਲਣਾ ਚਾਹੀਦਾ, ਮੋਟਰਾਂ ਜਿਹੜੀਆਂ ਸੜੀਆਂ ਨੂੰ ਬਣਾਓ।
ਇੱਕ ਵਾਰੀ ਮੋਟਰ ਸੜੀ ਆ, ਉੱਥੋਂ 10 ਫੁੱਟ ਦਾ ਟੋਟਾ ਹੀ ਗਾਇਬ ਹੋ ਗਿਆ ਵਾ। 10 ਫੁੱਟ ਦਾ ਟੋਟਾ ਹੀ ਪਾਈਪ ਦਾ ਗਾਇਬ ਹੋ ਗਿਆ। ਔਰ ਪੂਰੇ ਸੁੰਦਰ ਨਗਰ ਦੇ ਅੰਦਰ ਪਾਈਪਾਂ ਪਈਆਂ ਹੀ ਨਹੀਂ ਹਲੇ ਤੇ। ਆਹ ਜਿਹੜਾ ਟਿਊਬਵੈੱਲ ਲੱਗਾ, ਪੂਰੇ ਸੁੰਦਰ ਨਗਰ ਵਾਸਤੇ ਲੱਗਾ।
ਮੇਰੇ ਖਿਆਲ ਨਾਲ ਚਾਰ ਗਲੀਆਂ ਦੇ, ਚਾਰਾਂ ਗਲੀਆਂ ਦੇ ਵਿੱਚ ਪੂਰੀ ਪੈਪ ਹੀ ਨਹੀਂ
ਸਰ ਇਹੋ ਹੀ ਆ, ਆਮ ਆਦਮੀ ਦੇ ਜਿਹੜੇ ਮੰਤਰੀ ਇਹੋ ਹੀ ਆ ਕਿ ਜੋ ਜਨਤਾ ਗੰਦਾ ਪਾਣੀ ਪੀ ਰਹੀ ਆ, ਇੱਕ ਵਾਰ ਉਹਨਾਂ ਨੂੰ ਰਿਕਵੈਸਟ ਆ ਕਿ ਆ ਕੇ ਗੰਦਾ ਪਾਣੀ ਪੀ ਲਓ, ਤੁਹਾਨੂੰ ਵੋਟਾਂ ਸਾਰਾ ਮਹੱਲਾ ਵੋਟਾਂ ਪਾ ਦੇਗਾ। ਇੱਕ ਵਾਰ ਜੋ ਪਾਣੀ ਗੰਦਾ ਵਾ, ਆ ਕੇ ਤੁਸੀਂ ਵੀ ਘੁੱਟ ਪੀਓ ਜੋ ਲੋਕ ਪੀ ਰਹੇ ਨੇ।